ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ Rajeenakamboj ਤੇਤੀ, ਜਿੱਥੇ ਆਪਾਂ ਅੱਜ ਤੁਹਾਨੂੰ patch ਲਾਉਣ ਦਾ ਤਰੀਕਾ ਦੱਸਾਂਗੇ ਜੀ। ਮੇਰੀਆਂ ਕਈ ਭੈਣਾਂ ਨੂੰ ਬੜੀ ਦਿੱਕਤ ਆਉਂਦੀ ਹੈ ਜੀ patch ਲਾਉਣ ਦੇ ਵਿੱਚ, ਤੇ ਅੱਜ ਆਪਾਂ patch ਦਾ ਕੰਮ ਕਰ ਰਹੇ ਹਾਂ। ਔਰ patch ਲਗਾਉਣ ਦੇ ਲਈ ਜਿਹੜਾ ਸੂਟ ਹੈ ਇਹ ਬਲੈਕ ਕਲਰ ਦਾ, ਬਲੈਕ ਕਲਰ ਦੇ ਉੱਪਰ ਗ੍ਰੀਨ ਕਲਰ ਦਾ patch ਲੱਗੇਗਾ। ਔਰ ਤੁਸੀਂ ਇਸੇ ਤਰ੍ਹਾਂ ਹੀ ਜਿਹੜੇ ਕਲਰ ਦਾ patch ਲਗਾਉਣਾ, patch ਦੇ ਕੱਪੜੇ ਨੂੰ ਸੇਮ ਐਵੇਂ ਹੀ ਜਿਵੇਂ ਨੀਚੇ ਵਾਲਾ ਕੱਪੜਾ, ਉੱਪਰ ਵਾਲੇ ਕੱਪੜੇ ਨੂੰ ਵੀ ਐਵੇਂ ਹੀ ਵਿਛਾ ਲੈਣਾ। ਔਰ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਸਟਾਰਟ। ਇਸ ਤੋਂ ਬਾਅਦ ਫਰੇਮ ਨੂੰ ਲਗਾਉਣਾ ਜੀ ਮਸ਼ੀਨ ਦੇ ਵਿੱਚ। ਔਰ ਜੋ ਵੀ ਡਿਜ਼ਾਈਨ ਹੈ ਆਪਣਾ, ਪਹਿਲੇ ਆਪਾਂ ਡਿਜ਼ਾਈਨ ਸਿਲੈਕਟ ਕਰਨਾ ਆਪਣਾ। ਆਪਣਾ ਡਿਜ਼ਾਈਨ ਸਿਲੈਕਟ ਕਰ ਰਹੀ ਹਾਂ, ਤੁਸੀਂ ਵੀ ਆਪਣਾ ਕੋਈ ਵੀ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ ਜੋ ਕਿ patch ਦੇ ਨਾਲ ਰਿਲੇਟਡ ਹੀ ਹੋਣਾ ਚਾਹੀਦਾ। ਆਪਾਂ ਇਹ ਡਿਜ਼ਾਈਨ ਲਾਂਗੇ, ਪਹਿਲੇ ਇਹਦੀ ਸੈਟਿੰਗ ਕਰਕੇ ਡਿਜ਼ਾਈਨ ਨੂੰ ਲਗਾਵਾਂਗੇ। ਜਿਵੇਂ ਵੀ ਜਿਸ ਹਿਸਾਬ ਦੇ ਨਾਲ ਵੀ ਆਪਣਾ ਕੱਪੜਾ ਜਿਹੜੀ ਸਾਈਡ ਤੋਂ ਆਪਾਂ ਸਟਾਰਟ ਕਰਨਾ, ਉਸੇ ਹਿਸਾਬ ਦੇ ਨਾਲ ਸੈਟਿੰਗ ਕਰਕੇ ਇਸ ਚੀਜ਼ ਨੂੰ ਲਗਾਵਾਂਗੇ। ਔਰ ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਤੋਂ ਪਹਿਲੇ ਡਿਜ਼ਾਈਨ ਦੀ ਆਊਟਲਾਈਨਿੰਗ ਹੋਏਗੀ। ਮਸ਼ੀਨ ਆਪਣੇ ਆਪ ਹੀ, ਜੋ ਵੀ patch ਵਾਲਾ ਡਿਜ਼ਾਈਨ ਹੁੰਦਾ ਉਹਦੀ ਸਭ ਤੋਂ ਪਹਿਲੇ ਇੱਕ ਆਊਟਲਾਈਨਿੰਗ ਆਉਂਦੀ ਹੈ, ਜੋ ਤੁਸੀਂ ਚੈੱਕ ਕਰ ਸਕਦੇ ਕਿ ਇੱਕ ਆਊਟਲਾਈਨਿੰਗ ਦੇ ਰਹੀ ਹੈ ਮਸ਼ੀਨ। ਠੀਕ ਹੈ, ਇਹ ਕੰਪਲੀਟ ਹੁੰਦੀ ਹੈ ਤਾਂ ਫਿਰ ਉਸ ਤੋਂ ਬਾਅਦ ਆਪਾਂ ਦੱਸਦੇ ਹਾਂ ਕਿ ਕੀ ਕਰਨਾ ਹੈ ਨੈਕਸਟ। ਆਪਣੀ ਆਊਟਲਾਈਨਿੰਗ ਹੋ ਕੇ ਕੰਪਲੀਟ ਹੋ ਚੁੱਕੀ ਹੈ। ਹਰ ਇੱਕ ਦੀ ਮਸ਼ੀਨ ਇੱਦਾਂ ਹੀ ਆਊਟਲਾਈਨਿੰਗ ਦੇਊਗੀ। ਆਪਾਂ ਇਸੇ ਤਰ੍ਹਾਂ ਮਸ਼ੀਨ ਦੇ ਵਿੱਚੋਂ ਫਰੇਮ ਨੂੰ ਉਤਾਰ ਲਾਂਗੇ ਔਰ ਆਪਾਂ patch ਦੀ ਕਟਿੰਗ ਕਰਦੇ ਹਾਂ। ਦੇਖੋ patch ਨੂੰ ਕੱਟਣ ਦਾ ਤਰੀਕਾ, ਇਹ patch ਦੇ ਨਾਲ ਨਾਲ ਆਊਟਲਾਈਨਿੰਗ ਹੋਈ ਸੀ, ਇਹਦੇ ਨਾਲ ਨਾਲ ਜਾ ਕੇ ਤੁਸੀਂ ਬਿਲਕੁਲ ਫੈਬਰਿਕ ਕੱਟਣਾ ਹੈ। ਇਹਨੂੰ ਫੈਬਰਿਕ ਨੂੰ ਪੂਰੇ ਨੂੰ ਕੱਟ ਕਰਨ ਤੋਂ ਬਾਅਦ ਅੱਗੇ ਨੈਕਸਟ ਆਪਾਂ ਦੱਸਾਂਗੇ ਕਿ ਕੀ ਹੋਏਗਾ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਬਿਲਕੁਲ ਨਾਲ ਨਾਲ ਜਾ ਕੇ ਆਰਾਮ ਨਾਲ ਫੈਬਰਿਕ ਕੱਟਣਾ, ਮਤਲਬ ਕਿ ਨੀਚੇ ਵਾਲਾ ਕੱਪੜਾ ਨਾ ਕੱਟ ਹੋ ਜੇ। ਤੁਸੀਂ ਬੜਾ ਹੀ ਆਰਾਮ ਦੇ ਨਾਲ ਇਸ ਫੈਬਰਿਕ ਨੂੰ ਕੱਟਣਾ। ਇਹ ਦੇਖੋ patch ਦੀ ਆਪਾਂ ਚੰਗੀ ਤਰ੍ਹਾਂ ਜੋ ਆਊਟਲਾਈਨਿੰਗ ਸੀ ਉਹਦੇ ਨਾਲ ਨਾਲ patch ਕੱਟ ਕੇ ਪੂਰੀ ਚੰਗੀ ਤਰ੍ਹਾਂ ਫਿਨਿਸ਼ਿੰਗ ਦੇ ਲਈ ਹੈ। ਤੁਸੀਂ ਵੀ ਸਭ ਨੇ ਇਸੇ ਤਰ੍ਹਾਂ ਹੀ ਪਹਿਲੇ ਫਿਨਿਸ਼ਿੰਗ ਦੇਣੀ ਹੈ, ਬਿਲਕੁਲ ਨਾਲ ਕੋਈ ਧਾਗਾ ਕੁਛ ਨਹੀਂ ਰਹਿਣਾ ਚਾਹੀਦਾ ਕੱਪੜਾ। ਤੇ ਇਸ ਤੋਂ ਬਾਅਦ ਜੋ ਵੀ ਡਿਜ਼ਾਈਨ ਹੈ ਨਾ, ਇਹਨੂੰ ਆਪਾਂ ਸਟਾਰਟ ਕਰਾਂਗੇ ਤਾਂ ਇਹ ਉੱਥੋਂ ਹੀ ਸਟਾਰਟ ਹੋਊਗਾ ਜਿਹਦੇ ਉੱਪਰ ਆਪਾਂ patch ਦੀ ਨਾਲ ਨਾਲ ਕਟਿੰਗ ਕੀਤੀ ਹੈ। ਤਾਂ ਡਿਜ਼ਾਈਨ ਆਪਣੇ ਆਪ ਜਿਹੜਾ ਦੂਸਰਾ ਐਕਸਟਰਾ ਫੈਬਰਿਕ ਸੀ ਉਹਨੂੰ ਕੱਟ ਕੇ ਆਪਾਂ ਇੱਕ ਸਾਈਡ ਤੇ ਕਰ ਦਿੰਨੇ ਆ ਤਾਂ ਕਿ ਵਿੱਚ ਨਾ ਫਰੇਮ ਨੂੰ ਮਸ਼ੀਨ ਦੇ ਵਿੱਚ ਲਗਾ ਕੇ ਔਰ ਮਸ਼ੀਨ ਉੱਥੋਂ ਹੀ ਸਟਾਰਟਿੰਗ ਪੁਆਇੰਟ ਤੋਂ ਜਿੱਥੇ ਸਟੋਪ ਹੈ ਮਸ਼ੀਨ ਉੱਥੋਂ ਹੀ ਸਟਾਰਟ ਕਰਨੀ ਹੈ ਆਪਾਂ ਮਸ਼ੀਨ। ਔਰ ਮਸ਼ੀਨ ਆਪਣੇ ਆਪ ਦੁਬਾਰਾ ਤੋਂ ਫਿਰ ਇੱਕ ਆਊਟਲਾਈਨਿੰਗ ਦੇਗੀ ਤੇ ਫਿਰ ਆਪਣਾ ਡਿਜ਼ਾਈਨ ਕੰਪਲੀਟ ਕਰੇਗੀ। ਔਰ ਅਗਰ ਕਿਸੇ ਨੂੰ patch ਲਗਾਉਣ ਦੇ ਵਿੱਚ, ਕਿਉਂਕਿ ਇਹ ਪ੍ਰੈਕਟਿਸ ਦੇ ਸਿਰ ਤੇ ਆ ਹੈ ਨਾ patch ਲਗਾਉਣਾ ਵੀ, ਤੇ ਇਹਦੀ ਤੁਹਾਨੂੰ ਪ੍ਰੈਕਟਿਸ ਜ਼ਿਆਦਾ ਜ਼ਰੂਰੀ ਹੈ। ਤੁਸੀਂ ਮੇਰੀ ਵੀਡੀਓ ਦੇਖ ਕੇ ਕਰ ਸਕਦੇ ਹੋ ਪ੍ਰੈਕਟਿਸ। ਔਰ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। Thank you so much. ਹੁਣ ਜਿਵੇਂ ਹੀ patch ਦੀ ਕੰਪਲੀਟ ਲੁੱਕ ਆਏਗੀ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਾਸਟ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ patch ਬਣ ਕੇ ਕੰਪਲੀਟ ਹੋ ਚੁੱਕਿਆ। ਤੁਸੀਂ patch ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ।
ਤੇ ਅਗਰ ਤੁਸੀਂ ਇੱਦਾਂ ਦੀਆਂ ਹੀ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਆਪਣੇ page Guru nanak aasra Rajeenakamboj ਤੇਤੀ ਨੂੰ ਫੋਲੋ ਕਰੋ, ਡੀਐਮ ਕਰੋ। Thank you.